ਜਲੰਧਰ 'ਚ ਟ੍ਰੈਫਿਕ ਸਮੱਸਿਆ ਕਾਰਨ ਟ੍ਰੈਫਿਕ ਪੁਲਿਸ ਵੱਲੋਂ ਈ-ਰਿਕਸ਼ਾ ਦੇ ਚਲਾਨ ਕੱਟੇ ਜਾ ਰਹੇ ਹਨ, ਜਿਨ੍ਹਾਂ ਕੋਲ ਨਾ ਤਾਂ ਆਰਸੀ ਅਤੇ ਨਾ ਹੀ ਲਾਇਸੈਂਸ ਹੈ, ਜਿਸ ਕਾਰਨ ਈ-ਰਿਕਸ਼ਾ ਚਾਲਕਾਂ ਵਿੱਚ ਕਾਫੀ ਗੁੱਸਾ ਪਾਇਆ ਜਾ ਰਿਹਾ ਹੈ, ਜਿਸ ਦੇ ਚੱਲਦੇ ਈ-ਰਿਕਸ਼ਾ ਚਾਲਕਾਂ ਵੱਲੋਂ ਇਕੱਠੇ ਹੋ ਕੇ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਡੀਸੀ ਸਾਹਿਬ ਨਾਲ ਮੁਲਾਕਾਤ ਕੀਤੀ ਗਈ ਤੇ ਆਪਣੀਆਂ ਸਮੱਸਿਆਵਾਂ ਬਾਰੇ ਦੱਸਿਆ ਗਿਆ। ਉਹਨਾਂ ਮੰਗ ਕੀਤੀ ਕਿ ਉਹਨਾਂ ਦੀਆਂ ਸਮੱਸਿਆਵਾਂ ਦਾ ਜਲਦੀ ਹੱਲ ਕੀਤਾ ਜਾਵੇ ਤਾਂ ਜੋ ਰਿਕਸ਼ਾ ਚਾਲਕਾਂ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਪਰੇਸ਼ਾਨ ਨਾ ਕੀਤਾ ਜਾਵੇ ਤੇ ਜਦੋਂ ਤੱਕ ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਹੋ ਜਾਂਦਾ, ਉਦੋਂ ਤੱਕ ਈ-ਰਿਕਸ਼ਾ ਵਾਲਿਆਂ ਨੂੰ ਕੁਝ ਸਮਾਂ ਦਿੱਤਾ ਜਾਵੇ ਤਾਂ ਜੋ ਈ-ਰਿਕਸ਼ਾ ਵਾਲੇ ਆਪਣੇ ਕਾਗਜ਼ ਪੂਰੇ ਕਰ ਸਕਣ। ਜਲੰਧਰ ਤੋਂ ਇਸ਼ਾਨ ਜੁਨੇਜਾ ਦੇ ਨਾਲ ਦੇਵਰਾਜ ਦੀ ਰਿਪੋਰਟ।
ਕੀ ਮੁੱਦਾ ਜੀ ਆਪਣਾ ਜੀ?
ਮੇਰਾ ਨਾਮ ਸੋਨੂ ਹੈ ਜੀ, ਬੱਸ ਸਟੈਂਡ ਤੋਂ ਮੈਂ ਯੂਨੀਅਨ ਦਾ ਪ੍ਰਧਾਨ। ਇਹ ਜੀ ਦੂਜਾ ਮੇਰੇ ਰਿਕਸ਼ਾ ਜਿਹੜੇ ਆ, ਉਹਨਾਂ ਦੇ ਚਲਾਨ ਕੱਟ ਹੋ ਰਿਹਾ। ਕੋਈ ਕਿਸੇ ਦਾ 10,000 ਹੈ, ਕਿਸੇ ਦਾ 17,000 ਹੈ, ਕੋਈ 18,000 ਕੱਟਦਾ ਚਲਾਨ। ਭਾਈ ਸਾਹਿਬ, ਇਹ ਕਿਉਂ ਕੱਟੇ ਜਾ ਰਹੇ ਆ? ਚਲਾਨ ਨਹੀਂ ਕੱਟ ਹੋਣੇ ਚਾਹੀਦੇ। ਚਲੋ ਮੰਨ ਕੇ ਚਲੋ 1000 ਦਾ ਚਲਾਨ ਕੱਟ ਦੋ, 1500 ਦਾ ਕੱਟ ਦੋ। ਗਰੀਬ ਬੰਦੇ ਆ, ਤੁਸੀਂ 17-17 ਹਜ਼ਾਰ ਰੁਪਏ ਚਲਾਨ ਕੱਟੋਗੇ, ਘਰ ਚਲਾਊਗਾ ਕਿ ਚਲਾਨ ਭਰੂਗਾ? ਇਹ ਮੇਰੀ ਇਹ ਬੇਨਤੀ ਹੈ, ਵੱਧ ਤੋਂ ਵੱਧ ਇਹ ਹੈ ਵੀ ਗੱਡੀਆਂ ਜਿਹੜੀਆਂ ਅੰਦਰ ਬੰਦ ਕੀਤੀਆਂ ਗਈਆਂ ਨੇ, ਉਹ ਮੇਰੀਆਂ ਗੱਡੀਆਂ ਬਾਹਰ ਆਉਣੀਆਂ ਚਾਹੀਦੀਆਂ। ਨਹੀਂ ਆਣਗੀਆਂ ਤਾਂ ਬਾਈ ਮੈਂ ਧਰਨੇ ਤੇ ਬਹਿ ਜਾਊਂਗਾ, ਫਿਰ ਮੈਂ ਰੋਡ ਪੂਰੇ ਜਾਮ ਕਰੂੰਗਾ।
ਨਹੀਂ, ਉਹਨਾਂ ਦਾ ਕਹਿਣਾ ਵੀ ਆ ਗੱਡੀਆਂ ਹੁਣ ਬੌਂਡ ਹੋ ਰਹੀਆਂ ਜਿਨ੍ਹਾਂ ਦੇ ਕੋਈ ਆਰਸੀ ਵਗੈਰਾ ਨਹੀਂ ਹੈਗੀਆਂ।
ਭਾਈ, ਉਹ 3 ਮਹੀਨੇ ਦਾ ਚਲਾਨ ਦਾ ਵੀ 3 ਮਹੀਨੇ ਮੈਨੂੰ ਟਾਈਮ ਦਿੱਤਾ ਜਾਵੇ, 3 ਮਹੀਨੇ ਦਾ। 3 ਮਹੀਨੇ ਦੇ ਵਿੱਚ ਮੈਂ ਨਾ ਕਰੂੰਗਾ, ਤੁਸੀਂ ਚੱਕ ਕੇ ਗੱਡੀਆਂ ਅੰਦਰ ਬੰਦ ਕਰ ਦਿਓ। ਠੀਕ ਹੈ ਜੀ।